ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਅਮ੍ਰਿੰਤਸਰ ਸਾਹੀ ਪੱਗ, ਜਿਹਦੀ ਲੈਂਥ 7.5 ਮੀਟਰ ਹੈ। ਜਿਹੜਾ ਕੱਪੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਪਹਿਲਾਂ ਲਗਾਉਣਾ ਹੈ, ਆਪਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਸਿਰ ਦੇ ਸੈਂਟਰ 'ਚ ਲਿਆ ਕੇ ਉਸ ਲੜ ਨੂੰ ਇੱਕ ਵਾਰ ਫੋਲਡ ਕਰਕੇ, ਇੱਕ ਵਾਰ ਉੱਤੋਂ ਫੋਲਡ ਕਰਕੇ ਲੜ ਨੂੰ, ਜੇਕਰ ਤੁਹਾਡੇ ਲੜ ਦੇ ਵਿੱਚ ਡੁੰਗ ਪੈਂਦਾ, ਤੁਸੀਂ ਉੱਥੇ ਕੱਪੜਾ ਜਿਹੜਾ ਪਾ ਸਕਦੇ ਹੋ। ਚੰਗੀ ਤਰ੍ਹਾਂ ਉਸ ਲੜ ਨੂੰ ਮੋਟਾਈ ਦੇ ਵਿੱਚ ਕਰਕੇ ਇੱਕ ਵਾਰ ਉੱਤੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਤੇ ਬੈਕ ਤੱਕ ਪਿੱਛੇ ਤੱਕ ਜਿਹੜਾ ਲੜ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਐਨ ਉਸ ਲੜ ਨੂੰ ਮੋਟਾਈ ਦੇ ਵਿੱਚ ਕਰਕੇ ਲਗਾਉਣਾ ਹੈ। ਜੇ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ ਆਪਣੀ ਦਾ ਅਗਲਾ ਲੜ ਤੁਸੀਂ ਉਸ ਤਰ੍ਹਾਂ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਨ ਤੇ ਜਿਹੜਾ ਸਾਡਾ Facebook page ਆ ਉਸ ਨੂੰ ਫੋਲੋ ਜ਼ਰੂਰ ਕਰਨ। ਲੜ ਨੂੰ ਚੰਗੀ ਤਰ੍ਹਾਂ ਮੋਟਾਈ ਦੇ ਵਿੱਚ ਕਰਕੇ ਐਨ ਬੈਕ ਤੱਕ ਪਿੱਛੇ ਤੱਕ ਜਿਹੜਾ ਸਾਫ਼ ਕਰਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ ਉਸ ਤਰ੍ਹਾਂ ਪੂਣੀ ਇਸ ਤਰ੍ਹਾਂ ਉਸੇ ਤਰ੍ਹਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਜਿਹੜਾ ਇੱਕ ਬੈਕ ਤੋਂ ਪਿੰਚ ਕਰਕੇ ਇੱਕ ਜਿਹੜਾ ਉਤਲੇ ਜਿਹੜੇ ਪੇਚ ਨੇ ਉਹ ਬਣਾ ਕੇ ਚੰਗੀ ਤਰ੍ਹਾਂ ਉੱਤੋਂ ਇੱਕ ਲੜ ਉੱਤੋਂ ਇੱਕ ਚੰਗੀ ਤਰ੍ਹਾਂ ਉਸ ਲੜ ਨੂੰ ਸਾਫ਼ ਕਰਕੇ ਉਸ ਲੜ ਨੂੰ ਇੱਕ ਹਲਕਾ ਅੰਦਰ ਫੋਲਡ ਕਰਕੇ ਇੱਕ ਵਾਰ ਉੱਤੋਂ ਫੋਲਡ ਕਰਨ ਤੋਂ ਬਾਅਦ ਤੁਸੀਂ ਨੇ ਅੰਗੂਠੇ ਦੀ ਉਂਗਲੀ ਦੀ ਮਦਦ ਨਾਲ ਜਿਹੜੇ ਡਬਲ ਲੜ ਨੇ ਤੁਸੀਂ ਨੇ ਉਹ ਬਣਾ ਲੈਣੇ ਹਨ। ਉਸ ਲੜ ਨੂੰ ਜਿਹੜਾ ਨੋਕ ਦੇ ਕੋਲ ਹਲਕਾ ਫੋਲਡ ਕਰ ਦੇਣਾ ਹੈ। ਜਿਹੜਾ ਤੁਸੀਂ ਨੇ ਡਬਲ ਲੜ ਬਣਾਉਣੇ ਹਨ, ਉਹਨਾਂ ਵਿੱਚ ਜਿਹੜਾ ਤੁਸੀਂ ਨੇ ਅੰਗੂਠਾ ਪਾਇਆ ਹੋਣਾ ਉਹ ਤੁਸੀਂ ਨੇ ਕੱਢਣਾ ਨਹੀਂ। ਜੇ ਤੁਸੀਂ ਨੇ ਅੰਗੂਠਾ ਕੱਢਦਾ ਤਾਂ ਤੁਹਾਡੇ ਜਿਹੜੇ ਲੜ ਨੇਗੇ ਉਹ ਬਣਦੇ ਨਹੀਂ ਹੈਗੇ ਅਤੇ ਉਹ ਲੜ ਜਿਹੜੇ ਤੇ ਖਿਸਕੀ ਜਾਣੇ ਹਨ, ਉਹ ਜਿਹੜੇ ਲੜ ਨੇ ਤੁਹਾਡੇ ਖਿਸਕੀ ਜਾਣੇ ਨੇ। ਚੰਗੀ ਤਰ੍ਹਾਂ ਇਸ ਲੜ ਦੇ ਜਿਹੜਾ ਸਾਫ਼ ਕਰਕੇ ਬੈਕ ਤੱਕ ਲੜ ਨੂੰ ਲਗਾ ਦੇਣਾ ਹੈ। ਉਸ ਲੜ ਨੂੰ ਚੰਗੀ ਤਰ੍ਹਾਂ ਡਬਲ ਪੇਚ ਬਣਾ ਕੇ ਉਸ ਲੜ ਨੂੰ ਹਲਕਾ ਉੱਥੋਂ ਨੋਕ ਦੇ ਕੋਲੋਂ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਜਿਹੜਾ ਤੁਸੀਂ ਨੇ ਬੈਕ ਤੱਕ ਉਹ ਬਾਅਦ ਦੀ ਮਦਦ ਜਿਹੜੀ ਸਫਾਈ ਕਰ ਲੈਣੀ ਹੈ।
ਚੰਗੀ ਤਰ੍ਹਾਂ ਜਿਹੜੇ ਨੋਕ ਦੇ ਕੋਲ ਪੇਚ ਹੋਣਗੇ, ਤੁਸੀਂ ਉਹਨੂੰ ਟਾਈਟ ਕਰ ਲੈਣੇ ਹਨ। ਤੇ ਸਾਰੇ ਪਾਸੇ ਲੜ ਦੀ ਜਿਹੜੀ ਪਿੱਛੇ ਤੱਕ ਸਫਾਈ ਕਰਨ ਤੋਂ ਬਾਅਦ ਉਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਜਿਹੜੇ ਪੇਚ ਨੇ ਤੁਹਾਡੇ ਉਹ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਇੱਕ ਲੜ ਨੂੰ ਬੈਕ ਤੋਂ ਪਿੰਚ ਕਰਕੇ, ਲੜ ਨੂੰ ਉੱਤੋਂ ਇੱਕ ਵਾਰ ਫੋਲਡ ਕਰਕੇ ਉਹਦਾ ਜਿਹੜਾ ਉਤਲਾ ਪੇਚ ਆ ਉਹ ਬਣਾ ਕੇ ਉਸ ਲੜ ਨੂੰ ਵੀ ਹਲਕਾ ਪਹਿਲਾਂ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਅੱਗੇ ਫੇਰ ਉੱਤੋਂ ਫੋਲਡ ਕਰਕੇ ਉਸ ਲੜ ਦੇ ਵੀ ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਜਿਹੜੇ ਡਬਲ ਪੇਚ ਨੇ ਉਹ ਬਣਾ ਲੈਣੇ ਹਨ। ਚੰਗੀ ਤਰ੍ਹਾਂ ਉਹ ਲੜ ਦੇ ਵਿੱਚ ਜਿਹੜਾ ਬਾਜ ਫੇਰ ਲੈਣਾ ਹੈ। ਬਾਜ ਫੇਰਨ ਤੋਂ ਬਾਅਦ ਹਲਕਾ ਉਸ ਲੜ ਨੂੰ ਫੋਲਡ ਕਰਕੇ ਐਨ ਬੈਕ ਤੱਕ ਉਸ ਲੜ ਨੂੰ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਦਾ ਵੀ ਜਿਹੜਾ ਫਾਸਲਾ ਉਹ ਸੈੱਟ ਕਰ ਲੈਣਾ ਹੈ ਤੇ ਜਿਹੜੀ ਸਫਾਈ ਆ ਤੁਸੀਂ ਨੇ ਉਹ ਵੀ ਕਰ ਲੈਣੀ ਹੈ। ਐਨ ਜਿਹੜਾ ਤੁਸੀਂ ਨੇ ਬੈਕ ਤੱਕ ਉਸ ਲੜ ਨੂੰ ਵੀ ਸਾਫ਼ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਨੋਕ ਜਿਹੜੀ ਸੈੱਟ, ਉਹ ਨੋਕ ਦੇ ਜਿਹੜੇ ਪੇਚ ਹੋਣਗੇ ਤੁਸੀਂ ਉਹ ਹਲਕੇ ਟਾਈਟ ਕਰ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਜਿਹੜੇ ਪੇਚ ਨੂੰ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਲੜ ਨੂੰ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਉੱਤੋਂ ਜਿਹੜਾ ਉਤਲਾ ਪੇਚ ਹੋਊਗਾ ਤੁਸੀਂ ਨੇ ਬਣਾ ਕੇ ਉਸ ਲੜ ਨੂੰ ਇੱਕ ਵਾਰ ਹਲਕਾ ਫੋਲਡ ਕਰਕੇ, ਹਲਕਾ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਉੱਤੇ ਇੱਕ ਵਾਰ ਲੜ ਨੂੰ ਮੋੜ ਕੇ ਉਸ ਲੜ ਦੇ ਵੀ ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਜਿਹੜਾ ਡਬਲ ਲੜ ਨੇ ਉਹ ਬਣਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਪੇਚ ਨੇ ਸੈੱਟ ਕਰ ਲੈਣੇ ਹਨ ਬੈਕ ਤੱਕ। ਚੰਗੀ ਤਰ੍ਹਾਂ ਉਸ ਜਿਹੜਾ ਉਤਲਾ ਲੜ ਹੋਊਗਾ, ਤੁਸੀਂ ਉਹਦੇ ਵਿੱਚ ਜਿਹੜਾ ਬਾਜ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਹਾਡੇ ਲੜ ਹੋਣਗੇ ਉਹਨਾਂ ਵਿੱਚ ਬਾਜ ਫੇਰ ਕੇ ਜਿਹੜੀ ਸਫਾਈ ਆ ਉਹ ਤੁਸੀਂ ਨੇ ਕਰ ਲੈਣੀ ਹੈ।
ਚੰਗੀ ਤਰ੍ਹਾਂ ਡਬਲ ਲੜ ਬਣਾ ਕੇ ਉਸ ਲੜ ਨੂੰ ਹਲਕਾ ਫੋਲਡ ਕਰਨ ਤੋਂ ਬਾਅਦ ਇੱਕ ਜਿਹੜਾ ਉੱਤੋਂ ਫੋਲਡ ਕਰ ਲੈਣਾ ਹੈ ਲੜ ਨੂੰ। ਉੱਤੋਂ ਫੋਲਡ ਕਰਨ ਤੋਂ ਬਾਅਦ ਉਸ ਲੜ ਦੇ ਜਿਹੜੇ ਡਬਲ ਪੇਚ ਆਉਣਗੇ ਤੇ ਉਹਨੇ ਚੰਗੀ ਤਰ੍ਹਾਂ ਬਣਾ ਕੇ ਪਿੱਛੇ ਤੱਕ ਇਸ ਲੜ ਦੀ ਜਿਹੜੀ ਸਫਾਈ ਕਰ ਲੈਣੀ ਹੈ। ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਨ ਤੇ ਜਿਹੜਾ ਸਾਡਾ ਫੇਸਬੁੱਕ ਪੇਜ ਆ ਉਸ ਨੂੰ ਫੋਲੋ ਜ਼ਰੂਰ ਕਰ ਲੈਣ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਫੇਰ ਕੇ ਜਿਹੜੀ ਨੋਕ ਹੋਊਗੀ ਉਸ ਨੇ ਟਾਈਟ ਕਰ ਲੈਣੀ ਹੈ। ਚੰਗੀ ਤਰ੍ਹਾਂ ਲੜਾਂ ਦਾ ਜਿਹੜਾ ਫਾਸਲਾ ਉਹ ਵੀ ਸੈੱਟ ਕਰ ਲੈਣਾ ਹੈ। ਜਿਹੜੇ ਤੁਹਾਡੇ ਨੋਕ ਦੇ ਕੋਲ ਜਿਹੜੇ ਲੜ ਹੋਣਗੇ, ਜਿਹੜਾ ਤੁਸੀਂ ਹੁਣ ਲੜ ਲਗਾਇਆ ਸੀ ਉਸ ਲੜ ਨੂੰ ਵੀ ਹਲਕਾ ਜਿਹਾ ਸੈੱਟ ਕਰ ਲੈਣਾ ਹੈ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਜਿਹੜਾ ਉਤਲਾ ਪੇਚ ਉਸ ਨੂੰ ਬਣਾ ਕੇ ਤੇ ਇੱਕ ਵਾਰ ਹਲਕਾ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਇੱਕ ਵਾਰ ਫੇਰ ਉੱਤੋਂ ਫੋਲਡ ਕਰਨ ਤੋਂ ਬਾਅਦ ਲੜ ਨੂੰ ਇੱਕ ਵਾਰ ਫੇਰ ਹਲਕਾ ਫੋਲਡ ਕਰ ਲੈਣਾ ਹੈ ਅੰਦਰ ਨੂੰ। ਚੰਗੀ ਤਰ੍ਹਾਂ ਉਸ ਲੜ ਨੂੰ ਵੀ ਸਾਫ਼ ਕਰਕੇ ਉਸ ਦੇ ਵੀ ਅੰਗੂਠੇ ਦੀ ਤੇ ਉਂਗਲੀ ਦੀ ਮਦਦ ਨਾਲ ਜਿਹੜੇ ਡਬਲ ਲੜ ਨੇ ਉਹ ਤੁਸੀਂ ਨੇ ਬਣਾ ਲੈਣੇ ਹਨ। ਜਿਹੜੀ ਤੁਹਾਡੇ ਨੋਕ ਦੇ ਨੋਕ ਕੋਲ ਜਿਹੜਾ ਲੜ ਹੋਣਗੇ ਉਹ ਤੁਸੀਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਉਸ ਲੜ ਨੂੰ ਵੀ ਸਾਫ਼ ਕਰ ਲੈਣਾ ਹੈ। ਇੱਕ ਲੜ ਨੂੰ ਫੇਰ ਫੋਲਡ ਕਰਨ ਤੋਂ ਬਾਅਦ ਉਸ ਲੜ ਦੇ ਜਿਹੜੇ ਡਬਲ ਪੇਚ ਨੇਗੇ ਉਹ ਵੀ ਅੰਗੂਠੇ ਦੀ ਤੇ ਉਂਗਲੀ ਦੀ ਮਦਦ ਨਾਲ ਜਿਹੜੇ ਬਣਾ ਲੈਣੇ ਹਨ।
ਚੰਗੀ ਤਰ੍ਹਾਂ ਜਿਹੜੇ ਡਬਲ ਪੇਚ ਨੇ ਉਹ ਬਣਾ ਕੇ ਉਹਨਾਂ ਦੇ ਵਿੱਚ ਇੱਕ ਹਲਕਾ ਜਿਹਾ ਬਾਜ ਫੇਰ ਕੇ ਉਸ ਲੜ ਨੂੰ ਜਿਹੜਾ ਨੋਕ ਦੇ ਕੋਲੋਂ ਹਲਕਾ ਜਿਹਾ ਫੋਲਡ ਕਰਕੇ ਉਸ ਲੜ ਦੇ ਜਿਹੜੇ ਡਬਲ ਲੜ ਹੋਣਗੇ ਤੁਸੀਂ ਉਹਨਾਂ ਦੇ ਵਿੱਚ ਅੰਗੂਠਾ ਪਾ ਕੇ ਜਾਂ ਫਿਰ ਬਾਜ ਵੀ ਪਾ ਕੇ ਤੁਸੀਂ ਉਸ ਲੜ ਦੇ ਜਿਹੜਾ ਫਾਸਲਾ ਤੁਸੀਂ ਉਹਨਾਂ ਲੋੜ ਵਲ ਨੇ ਡਬਲ ਪੇਚ ਹੋਣਗੇ ਜਿਹੜੇ ਤੁਸੀਂ ਨੇ ਉਹ ਬਣਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜੀ ਨੋਕ ਆ ਉਹ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ। ਹੁਣ ਜਿਹੜਾ ਤੁਸੀਂ ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਲੈਣਾ ਹੈ ਚੰਗੀ ਤਰ੍ਹਾਂ ਬੈਕ ਤੱਕ। ਲੜ ਦੇ ਵਿੱਚ ਜਿਹੜੇ ਤੁਹਾਡੇ ਵਲ ਸੀਗੇ ਤੁਸੀਂ ਉਹ ਵੀ ਕੱਢ ਲੈਣੇ ਹਨ। ਜਿਹੜੇ ਤੁਹਾਡੇ ਨੋਕ ਕੋਲ ਜਿਹੜੇ ਲੜ ਤੁਹਾਡੇ ਢਿੱਲੇ ਨੇਗੇ ਅਤੇ ਜਿਹੜੇ ਬਾਹਰ ਨਿਕਲਿਆ ਇਹ ਲੜ ਉਹ ਵੀ ਤੁਸੀਂ ਨੇ ਜਿਹੜੇ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਲੜਾਂ ਦਾ ਫਾਸਲਾ ਉਹ ਤੁਸੀਂ ਨੇ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੇ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਦੇ ਜਿਹੜੇ ਦੋਨੇ ਪੱਲੇ ਹੋਣਗੇ ਤੁਸੀਂ ਇਕੱਠੇ ਕਰਕੇ ਉਸ ਲੜ ਨੂੰ ਅੱਗਰ ਬੈਕ ਤੋਂ ਜਿਹੜਾ ਹਲਕਾ ਜਿਹਾ ਪਿੰਚ ਕਰ ਲੈਣਾ ਹੈ ਲੜ ਨੂੰ। ਲੜ ਨੂੰ ਪਿੰਚ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਉਤਲਾ ਪੇਚ ਹੋਊਗਾ ਤੁਸੀਂ ਨੇ ਉਹ ਬਣਾ ਲੈਣਾ ਹੈ। ਲੜ ਦਾ ਪੇਚ ਬਣਾ ਕੇ ਚੰਗੀ ਤਰ੍ਹਾਂ ਉਸ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਉਸ ਲੜ ਦਾ ਜਿਹੜਾ ਉਤਲਾ ਪੇਚ ਆ ਉਹ ਵੀ ਬਣਾ ਲੈਣਾ ਹੈ। ਲੜ ਨੂੰ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ। ਇੱਕ ਲੜ ਨੂੰ ਜਿਹੜਾ ਨੋਕ ਦੇ ਕੋਲੋਂ ਹਲਕਾ ਜਿਹਾ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਚੰਗੀ ਤਰ੍ਹਾਂ ਲਗਾਉਣਾ ਹੈ। ਜਿਹੜਾ ਤੁਹਾਡਾ ਹੁਣ ਲੜ ਛੇਵਾਂ ਲੜ ਹੈਗਾ ਉਹਦੇ ਵਿੱਚ ਜਿਹੜਾ ਤੁਸੀਂ ਨੇ ਬਾਜ ਫੇਰ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਦਾ ਜਿਹੜਾ ਫਾਸਲਾ ਉਹ ਨਹੀਂ ਰੱਖਣਾ ਜਿੰਨਾ ਤੁਸੀਂ ਬਾਕੀ ਲੜਾਂ ਦਾ ਰੱਖਿਆ ਸੀ। ਚੰਗੀ ਤਰ੍ਹਾਂ ਜਿਹੜੀ ਸ਼ੇਪ ਆ ਉਹ ਤੁਸੀਂ ਸੈੱਟ ਕਰ ਲੈਣੀ ਹੈ।
ਚੰਗੀ ਤਰ੍ਹਾਂ ਜਿਹੜੇ ਤੁਸੀਂ ਨੇ ਪੇਚ ਨੇ ਉਹ ਤਿੱਖੇ ਵੀ ਕਰ ਸਕਦੇ ਹੋ। ਤੁਸੀਂ ਉਹ ਜਿਹੜੇ ਪੇਚ ਤਿੱਖੇ ਕਰਨੇ, ਤੁਸੀਂ ਹਲਕੇ ਜਿਹੇ ਮਾੜਾ ਜਿਹਾ ਤਿੱਖੇ ਕਰ ਲੈਣੇ ਹਨ 3D ਕਰਕੇ। ਜਿਹੜੇ ਤੁਸੀਂ 3D ਕਰਨੇ ਹਨ, ਉਹ ਪੇਚ ਉੱਤੇ ਹਲਕਾ ਲੜ ਨੂੰ ਹੱਥਾਂ ਨੂੰ ਪਾਣੀ ਲਾ ਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਉਸ ਲੜ ਦੇ ਜਿਹੜੇ ਪੇਚ ਹੋਣਗੇ ਉਹਨਾਂ ਵਿੱਚ ਜਿਹੜਾ ਹਲਕਾ ਜਿਹਾ ਤੁਸੀਂ ਨੇ ਲੜਾਂ ਨੂੰ 3D ਕਰ ਲੈਣਾ ਹੈ। ਜਿਹੜਾ ਕਿ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਉਸ ਲੜ ਦੇ ਕਲਗੀ ਲੜ ਜਿਹੜਾ ਤੁਸੀਂ ਨੇ ਪੱਗ ਪੈਨ ਲਗਾਉਣਾ, ਉਹ ਜਮਾਂ ਹੀ ਨੱਕ ਦੀ ਸੇਧ 'ਚ ਲਗਾਉਣਾ ਹੈ। ਨੱਕ ਦੀ ਸੇਧ 'ਚ ਲਗਾਉਣ ਤੋਂ ਬਾਅਦ ਜਿਹੜਾ ਤੁਸੀਂ ਕਲਗੀ ਲੜ ਲਗਾਉਣਾ ਹੈ, ਉਸਨੂੰ ਲੜ ਹਲਕਾ ਜਿਹਾ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਇਹ ਦੋਨੇ ਪੱਲੇ, ਇੱਕ ਪੱਲਾ ਉੱਤੇ ਚੱਕ ਕੇ ਅਤੇ ਇੱਕ ਪੱਲਾ ਥੱਲੇ ਰੱਖ ਕੇ ਲੜ ਦੇ ਜਿਹੜੇ ਉੱਤੇ ਵਲ ਹੋਣਗੇ ਤੁਸੀਂ ਉਹ ਵੀ ਕੱਢ ਲੈਣੇ ਹਨ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜੇ ਤੁਹਾਡੇ ਉੱਤੇ ਲੜ ਹੋਣਗੇ, ਤੁਸੀਂ ਨੇ ਵਲ ਹੋਣਗੇ ਜਿਹੜੇ ਲੜ ਦੇ ਵਿੱਚ, ਤੁਸੀਂ ਨੇ ਉਹ ਵੀ ਸਾਰੇ ਚੰਗੀ ਤਰ੍ਹਾਂ ਕੱਢ ਲੈਣੇ ਹਨ। ਜਿਹੜਾ ਕਲਗੀ ਲੜ ਲਗਾਉਣਾ ਹੈ, ਤੁਸੀਂ ਨੇ ਪੱਗ ਪੈਨ ਦੇ ਥੱਲੇ 'ਚ ਹੀ ਲਿਆ ਕੇ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਨੂੰ ਘੁਮਾ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਨੋਕ ਦੇ ਕੋਲ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਤੁਹਾਡਾ ਲੜ ਢਿੱਲਾ ਹੋ ਜਾਂਦਾ ਹੈ, ਤੁਸੀਂ ਉੱਥੇ ਪੱਗ ਪੈਨ ਲਗਾ ਸਕਦੇ ਹੋ। ਚੰਗੀ ਤਰ੍ਹਾਂ ਜਿਹੜਾ ਉੱਤਰ ਲੜ ਹੋਊਗਾ, ਤੁਸੀਂ ਉਹਦੇ ਵਿੱਚ ਵੀ ਬਾਜ ਫੇਰ ਲੈਣਾ ਹੈ। ਜਿਹੜੇ ਬਾਕੀ ਤੁਹਾਡੇ ਪੇਚ ਹੋਣਗੇ ਉਹਨਾਂ ਵਿੱਚ ਵੀ ਜਿਹੜਾ ਬਾਜ ਹਲਕਾ ਜਿਹਾ ਫੇਰ ਲੈਣਾ ਹੈ। ਜਿਹੜਾ ਤੁਹਾਡਾ ਲੜ ਜਿਹੜਾ ਹਲਕਾ ਜਿਹਾ ਬਾਹਰ ਨਿਕਲਣਾ, ਤੁਸੀਂ ਉਹਦੇ ਵਿੱਚ ਤੁਸੀਂ ਬਾਜ ਦੀ ਮਦਦ ਨਾਲ ਜਿਹੜਾ ਅੰਦਰ ਕਰ ਲੈਣਾ ਹੈ। ਜਿਹੜਾ ਕਿ ਤੁਸੀਂ ਨੇ ਸਿਰ ਢੱਕਣਾ, ਜਿਹੜਾ ਤੁਸੀਂ ਸਿਰ ਦੇ ਸੈਂਟਰ 'ਚੋਂ ਪਹਿਲਾਂ ਲੜ ਲਗਾਇਆ ਸੀ, ਉਹ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਹ ਲੜ ਨੂੰ ਜਿਹੜਾ ਸਾਰੇ ਸਿਰ 'ਤੇ ਕਵਰ, ਸਾਰਾ ਸਿਰ ਕਵਰ ਕਰਕੇ ਉਸਨੂੰ ਜਿਹੜਾ ਨੋਕ ਦੇ ਕੋਲੋਂ ਚੰਗੀ ਤਰ੍ਹਾਂ ਦੱਬ ਲੈਣਾ ਹੈ। ਕਈ ਵਾਰ ਜਿਹੜਾ ਸਿਰ ਨੋਕ ਦੇ ਕੋਲੋਂ ਜਿਹੜਾ ਨੰਗਾ ਰਹਿ ਜਾਂਦਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਨੋਕ ਦੇ ਕੋਲੋਂ ਅੰਗੂਠਾ ਬਾਜ ਦੀ ਮਦਦ ਨਾਲ ਜਿਹੜਾ ਤੁਸੀਂ ਅੰਦਰ ਕਰ ਲੈਣਾ ਹੈ। ਅਤੇ ਉਸ ਲੜ ਦਾ ਜਿਹੜਾ ਤੁਸੀਂ ਨੇ ਜਿਹੜਾ ਪਿਛਲਾ ਲੜ ਮੂੰਹ 'ਚ ਫੜਿਆ ਹੋਇਆ ਸੀਗਾ, ਤੁਸੀਂ ਉਸ ਲੜ ਨੂੰ ਪੂਰਾ ਖਿੱਚ ਕੇ ਪਿੱਛੇ ਤੱਕ ਪਿੱਛੇ ਖਿੱਚ ਲੈਣਾ ਹੈ। ਉਸ ਲੜ ਨੂੰ ਪਿੱਛੇ ਖਿੱਚਣ ਤੋਂ ਬਾਅਦ ਉਸ ਲੜ 'ਤੇ ਜਿਹੜਾ ਤੁਸੀਂ ਲਗਾਉਣਾ ਹੈ, ਅਤੇ ਉਸ ਲੜ ਦੇ ਜਿਹੜੇ ਦੋਨੇ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਦੋਨੇ ਸਾਈਡਾਂ ਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਨੋਕ ਦੇ ਪਿੱਛੇ ਜਿਹੜਾ ਦੱਬ ਦੇਣਾ ਹੈ।
ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਦੱਬ ਦੇਣਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।